ਆਮ ਆਦਮੀ ਪਾਰਟੀ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ ਤੇਜ਼। ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਸੁਖਜਿੰਦਰ ਸਿੰਘ ਕੌਣੀ ਦੀ ਅਗਵਾਈ ਹੇਠ ਕੱਢੀ ਗਈ ਬਾਈਕ ਰੈਲੀ। ਤੁਹਾਨੂੰ ਦੱਸ ਦਈਏ ਕਿ ਇਹ ਬਾਈਕ ਰੈਲੀ ਗਿੱਦੜਬਾਹਾ ਹਲਕੇ ਦੇ ਪਿੰਡ ਮੱਲਣ ਤੋਂ ਸ਼ੁਰੂ ਹੋ ਕੇ ਵੱਖ-ਵੱਖ ਪਿੰਡਾਂ ਵਿੱਚ ਦੀ ਹੁੰਦੇ ਹੋਏ ਭਲਾਈਆਣਾ ਪਿੰਡ ਵਿਖੇ ਜਾ ਕੇ ਸਮਾਪਤ ਹੋਈ, ਜਿਸ ਦੀ ਕਮਾਨ ਮਨਦੀਪ ਬਰਾੜ ਧੂੜਕੋਟ ਨੇ ਸੰਭਾਲੀ। ਇਸ ਬਾਈਕ ਰੈਲੀ ਵਿੱਚ ਵੱਡੀ ਗਿਣਤੀ ਵਿੱਚ ਮੋਟਰਸਾਈਕਲ ਸ਼ਾਮਲ ਹੋਏ। ਯੂਥ ਦਾ ਵੱਡਾ ਉਤਸ਼ਾਹ ਦੇਖਣ ਨੂੰ ਮਿਲਿਆ। ਇਸ ਰੈਲੀ ਬਾਰੇ ਕੀ ਕੁਝ ਕਿਹਾ ਸੁਖਜਿੰਦਰ ਕੌਣੀ ਨੇ, ਆਓ ਤੁਹਾਨੂੰ ਸੁਣਵਾਉਂਦੇ ਹਾਂ।
ਅ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਹੀ ਸਰੋਤਿਆਂ ਦਾ ਔਰ ਤੁਹਾਡਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਕਵਰੇਜ ਕਰਨ ਵਾਸਤੇ ਆਏ ਹੋ। ਔਰ ਦੂਜੀ ਗੱਲ ਇਹ ਜਿਹੜੀ ਅ, ਮਾਣਯੋਗ ਅ, ਅਰਵਿੰਦ ਕੇਜਰੀਵਾਲ ਸਾਹਿਬ ਜੀ ਔਰ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਖਾਸ ਤੌਰ ਤੇ ਸਾਡੇ ਯੂਥ ਦੇ ਪ੍ਰਧਾਨ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਔਰ ਸਾਡੇ ਅ, ਸੈਕਟਰੀ ਅ, ਬ- ਅ, ਬਾਈ ਅ, ਜ- ਉਹਨਾਂ ਦੇ ਹੁਕਮ ਸੀਗਾ ਕਿ ਅ, ਹਰੇਕ ਹਲਕੇ ਦੇ ਵਿੱਚ ਆਪਾਂ ਅੱਠ ਅੱਠ ਰੈਲੀਆਂ ਕਰਨੀਆਂ, ਜਿਵੇਂ ਪੰਜ ਪੰਜ ਪਿੰਡਾਂ ਦਾ ਬੈਲਟ ਬਣਾ ਕੇ ਉਹਨਾਂ ਦੀ ਆਪਾਂ ਅ, ਬਾਈਕ ਰੈਲੀ ਕਰਨੀ ਹੈ, ਜਿਹਦੇ ਵਿੱਚ ਸੌ ਸੌ ਮੋਟਰਸਾਈਕਲ, ਦੋ ਸੌ ਮੋਟਰਸਾਈਕਲ ਇਕੱਠੇ ਕਰਕੇ ਆਪਾਂ ਉਹਨਾਂ ਪਿੰਡਾਂ ਦੇ ਵਿੱਚ ਯੂਥ ਵੱਲੋਂ ਖਾਸ ਤੌਰ ਤੇ ਅ, ਕਰ ਬਾਈ ਅ, ਕਰਮਜੀਤ ਅਨਮੋਲ ਜੀ ਦੇ ਹੱਕ ਦੇ ਵਿੱਚ ਅ, ਇਹ ਜਿਹੜੇ ਅ, ਰੈਲੀ ਕੀਤੀ ਗਈ ਹੈ। ਔਰ ਪਾਰਟੀ ਦੇ ਉਦੇਸ਼ ਮੁਤਾਬਕ, ਹੁਕਮ ਮੁਤਾਬਕ, ਯੂਥ ਵਿੰਗ ਦੇ ਹੁਕਮ ਜਿਵੇਂ ਅਸੀਂ ਲੰਬੀ ਦੇ ਵਿੱਚ ਕਰ ਰਹੇ ਹਾਂ, ਉਵੇਂ ਅਸੀਂ ਗਿੱਦੜ ਵਿੱਚ ਅੱਜ ਪਹਿਲੀ ਕੀਤੀ ਹੈ ਔਰ ਮਲੋਟ ਦੇ ਵਿੱਚ ਹੈ, ਫਿਰ ਮੁਕਤਸਰ ਦੇ ਵਿੱਚ ਹੈ। ਸਾਰੇ ਅ, ਹਲਕਿਆਂ ਦੇ ਵਿੱਚ ਅੱਠ ਅੱਠ ਬਾਈਕ ਰੈਲੀਆਂ ਪੰਜ ਪੰਜ ਪਿੰਡਾਂ ਦੀਆਂ, ਛੇ ਛੇ ਪਿੰਡਾਂ ਦੀਆਂ ਯੂਨਿਟ ਬਣਾ ਕੇ ਨੌਜਵਾਨ ਸਾਥੀ ਕਰ ਰਹੇ।
ਤੇ ਅੱਜ ਜਿਹੜੀ ਰੈਲੀ ਦੀ ਆਪਾਂ ਗੱਲ ਕਰੀਏ, ਕਿ- ਕਿਹੜੇ ਪਿੰਡ ਤੋਂ ਸ਼ੁਰੂ ਹੋਈ ਹੈ ਜੀ, ਕਿੰਨੇ ਪਿੰਡਾਂ 'ਚ ਜਾਊਗੀ?
ਇਹ ਅੱਜ ਮੱਲਣ ਪਿੰਡ ਤੋਂ ਸ਼ੁਰੂ ਹੋ ਕੇ ਜੀ ਮੱਲਣ, ਧੂੜਕੋਟ, ਬੁੱਟਰ ਸ਼੍ਰੀ ਸੌ ਕੁ ਮੋਟਰਸਾਈਕਲ ਦੇ ਲਗਭਗ ਅਸੀਂ ਕੀਤਾ ਹੈ। ਪਰ ਤੁਸੀਂ ਇਹ ਵੇਖੋ ਵੀ ਜਿਹੜੇ ਜਿਹੜੇ ਰੋਡ ਦੇ ਉੱਪਰ ਤੁਸੀਂ ਸਾਡੇ ਨਾਲ ਹੀ ਸੀ, ਜਿੱਥੋਂ ਦੀ ਲੰਘ ਰਹੇ ਆ ਔਰ ਲੋਕਾਂ ਦਾ ਜਿਹੜਾ ਪਿਆਰ ਮਿਲ ਰਿਹਾ ਔਰ ਲੋਕ ਜਿਹੜੇ ਠੱਲ ਠੱਲ ਕੇ ਇਹ ਗੱਲ ਕਹਿ ਰਹੇ ਕਿ ਤੁਹਾਡੇ ਨਾਲ ਹੈ, ਕਰਮਜੀਤ ਦੇ ਨਾਲ ਹੈ, ਆਮ ਆਦਮੀ ਪਾਰਟੀ ਦੇ ਨਾਲ ਹੈ, ਭਗਵੰਤ ਮਾਨ ਦੇ ਜਿਹੜੇ ਕੰਮ ਕੀਤੇ ਆ ਜਿਹੜੇ, ਚਾਹੇ ਉਹ ਬਿਜਲੀ ਫ੍ਰੀ ਹੋਵੇ, ਚਾਹੇ ਟੋਲ ਪਲਾਜ਼ੇ ਬੰਦ ਹੋਣ, ਚਾਹੇ ਥਰਮਲ ਪਲਾਂਟ ਖਰੀਦਣ ਦੀ ਗੱਲ ਹੋਵੇ ਔਰ ਅਨੇਕਾਂ ਅਜਿਹੇ ਫੈਸਲੇ ਹੈ ਜਿਹੜੇ ਮਾਨ ਸਾਹਿਬ ਦੇ ਕੰਮਾਂ ਤੋਂ ਲੋਕ ਖੁਸ਼ ਨੇ। ਔਰ ਖਾਸ ਤੌਰ ਤੇ ਮੈਂ ਸਮਝਦਾ ਕਿ ਬਿਜਲੀ ਵਾਲਾ ਜਿਹੜਾ ਅ, ਛੇ ਸੌ ਯੂਨਿਟ ਮਾਫ ਵਾਲਾ ਜਾਂ ਖੇਤਾਂ ਦੀ ਜਿਹੜੀ ਲਾਈਟ ਹੈ ਉਹ ਫ੍ਰੀ ਮਿਲ ਰਹੀ ਹੈ ਔਰ ਚੌਵੀ ਘੰਟੇ ਮਿਲ ਰਹੀ ਹੈ, ਉਹ ਅਜਿਹੇ ਫੈਸਲੇ ਜਿਹੜੇ ਉਹ ਪੰਜਾਬ ਪੱਖੀ ਔਰ ਲੋਕ ਪੱਖੀ ਨੇ ਔਰ ਲੋਕ ਉਹਨਾਂ ਦਾ ਭਰਵਾਂ ਸਵਾਗਤ ਕਰ ਰਹੇ।
ਫਰੀਦਕੋਟ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਕਰਮਜੀਤ ਅਨਮੋਲ ਅਨਮੋਲ ਦਾ ਜਿਹੜਾ ਮੁਕਾਬਲਾ ਕਿਸ ਨਾਲ ਦੇਖਦੇ ਹੋ?
ਬਾਈ ਦੇਖੋ, ਮੁਕਾਬਲਾ ਜਿਹੜੇ ਬੰਦੇ ਕੈਂਡੀਡੇਟ ਆਏ ਆ, ਹਰੇਕ ਬੰਦਾ ਅ, ਇਹ ਸੋਚ ਕੇ ਆਉਂਦਾ ਕਿ ਮੈਂ ਜਿੱਤਣਾ ਹੈ, ਪਰ ਮੈਨੂੰ ਇਹ ਲੱਗਦਾ ਕਿ ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਬਾਈ ਕਰਮਜੀਤ ਦੇ ਮੁਕਾਬਲੇ ਦਾ ਕੋਈ ਕੈਂਡੀਡੇਟ ਨਹੀਂ। ਔਰ ਮੈਂ ਸਮਝਦਾ ਕਿ ਸਾਡੇ ਅੱਜ ਦੇ ਮੁਕਾਬਲੇ 'ਚ ਕੋਈ ਵੀ ਬੰਦਾ ਸਾਨੂੰ ਰੇਸ 'ਚ ਲੱਗ ਨਹੀਂ ਰਿਹਾ। ਤੁਸੀਂ ਦੇਖੋ, ਕਾਂਗਰਸ ਉਹ ਡੈੱਡ ਹੈ, ਅਕਾਲੀ ਦਲ ਉਹ ਖਤਮ ਹੈ ਔਰ ਕੋਈ ਵੀ ਬੰਦਾ, ਮੈਂ ਸਮਝਦਾ ਬੀਜੇਪੀ ਵਾਲਾ ਤਾਂ ਹੰਸਰਾਜ ਜੀ ਨੂੰ ਤੁਸੀਂ ਪਿੰਡਾਂ ਦੇ ਵਿੱਚ ਵੇਖ ਰਹੇ ਹੋ, ਇੰਨਾ ਵਿਰੋਧ ਹੋ ਰਿਹਾ, ਪਿੰਡਾਂ 'ਚ ਵੜਨ ਨਹੀਂ ਦਿੱਤਾ ਜਾ ਰਿਹਾ, ਤੇ ਫਿਰ ਉਹ ਤਾਂ ਵੋਟ ਦੀ ਆਸ ਮੇਰੇ ਹਿਸਾਬ ਨਾਲ ਨਾ ਹੀ ਰੱਖਣ ਬੀਜੇਪੀ ਵਾਲੇ ਤਾਂ।
ਤੇ ਬਈ ਇੱਕ ਆਪ ਦੇ ਕੁਛ ਵਾਅਦੇ ਜਿਵੇਂ ਔਰਤਾਂ ਨੂੰ ਹਜ਼ਾਰ ਰੁਪਇਆ ਦੇਣ ਵਾਲਾ ਨਾ, ਇਹ ਵੀ ਮੁੱਦਾ ਅੱਜ ਕੱਲ੍ਹ ਚੋਣ ਚਰਚਾ ਦਾ ਵਿਸ਼ਾ ਬਣਿਆ ਹੋਇਆ। ਕੀ ਲੱਗਦਾ ਕੋਈ ਇਹਦੇ ਨਾਲ ਕੋਈ ਅਸਰ ਪਊਗਾ ਕੋਈ ਮਹਿਲਾਵਾਂ ਵੋਟ ਤੇ?
ਨਹੀਂ, ਦੇਖੋ ਬਾਈ ਜੀ, ਜਿਹੜੇ ਵਾਅਦੇ ਕੀਤੇ ਆ ਮਾਨ ਸਾਹਿਬ ਨੇ, ਉਹ ਪੰਜ ਸਾਲਾਂ ਵਾਸਤੇ ਕੀਤੇ ਸੀ, ਗਰੰਟੀਆਂ ਦਿੱਤੀਆਂ ਨਾਲ ਵੀ ਅਸੀਂ ਗਰੰਟੀਆਂ ਪੂਰੀਆਂ ਕਰਾਂਗੇ। ਔਰ ਇੱਕ ਗੱਲ ਹੋਰ ਵੇਖੋ, ਨੌਕਰੀਆਂ ਕੱਢੀਆਂ, ਪਹਿਲੇ ਮਹੀਨੇ ਤੋਂ ਸ਼ੁਰੂ ਕੀਤੀਆਂ ਨੌਕਰੀਆਂ ਕੱਢੀਆਂ। ਜੋ ਸਰਕਾਰ ਬਣੀ ਪਹਿਲੀ ਕੈਬਨਿਟ ਦੇ ਵਿੱਚ ਇਹ ਫੈਸਲਾ ਕੀਤਾ ਕਿ ਨੌਕਰੀਆਂ ਨੌਜਵਾਨਾਂ ਨੂੰ ਨੌਕਰੀਆਂ ਦੇਣੀਆਂ। ਨੌਕਰੀਆਂ ਦੇ ਵਿੱਚ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਪੈਸੇ ਤੋਂ ਪਹਿਲੀ ਸਰਕਾਰ ਆਈ ਹੈ, ਪਹਿਲਾ ਮੁੱਖ ਮੰਤਰੀ ਹੈ ਜਿਹਨੇ ਨਿਰੋਲ ਮੈਰਿਟ ਦੇ ਉੱਪਰ ਜਿਹੜੇ ਮੁੰਡੇ ਕੁੜੀਆਂ ਨੂੰ ਭਰਤੀ ਕੀਤਾ। ਔਰ ਤੁਸੀਂ ਵੇਖਿਆ, ਤੁਸੀਂ ਕਵਰੇਜ ਕਰਦੇ ਹੋ ਹਰ ਪਿੰਡ, ਜਿਹਨੇ ਮੈਨੂੰ ਹਰ ਰੋਜ਼ ਜਾਣਾ, ਮੈਂ ਪੰਜ ਸੱਤ ਪਿੰਡਾਂ 'ਚ ਜਾਂਦਾ, ਯੂਥ ਦੀਆਂ ਮੀਟਿੰਗਾਂ ਕਰਦਾ, ਆਮ ਆਦਮੀ ਪਾਰਟੀ ਸਾਥੀਆਂ ਨੂੰ ਮਿਲਦਾ, ਆਮ ਲੋਕਾਂ 'ਚ ਮਿਲਦਾ, ਤਾਂ ਹਰ ਪਿੰਡ ਘੱਟੋ ਘੱਟ ਦਸ ਦਸ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਉਹ ਨੌਕਰੀ ਤੇ ਲੱਗੇ ਹੋਏ ਆ। ਔਰ ਬਿਨਾਂ ਸਿਫਾਰਿਸ਼, ਬਿਨਾਂ ਜਿਹੜਾ ਕਿਸੇ ਨਾਲ ਵਿਤਕਰਾ, ਨਾ ਜਾਤ ਦਾ, ਨਾ ਧਰਮ ਦਾ, ਨਾ ਨਸਲ ਦਾ, ਔਨ ਮੈਰਿਟ ਜਿਹੜਾ ਬੰਦਾ ਨੰਬਰਾਂ ਚ ਆਉਂਦਾ ਸੀ ਉਹੀ ਬੰਦਾ ਨੌਕਰੀ ਤੇ ਲੱਗਿਆ। ਔਰ ਜਿੰਨੇ ਵੀ ਵਾਅਦੇ ਕੀਤੇ ਆ ਉਹ ਸਾਰੇ ਵਾਅਦੇ, ਚਾਹੇ ਹਜ਼ਾਰ ਰੁਪਏ ਵਾਲਾ ਹੋਵੇ, ਉਹ ਅਸੀਂ ਇਹ ਤਾਂ ਹੈ ਨਹੀਂ ਵੀ ਇੱਕ ਵਾਰ ਹਜ਼ਾਰ ਰੁਪਏ ਦੇ ਕੇ ਉਸ ਤੋਂ ਬਾਅਦ ਪੈਸੇ ਨਹੀਂ ਦੇਣਗੇ।
ਅਸੀਂ ਜੀ ਇਸ ਪਾਰਟੀ ਦੇ ਬਹੁਤ ਸੁ- ਖੁਸ਼ ਹਾਂ। ਇਸ ਪਾਰਟੀ ਤੇ ਅਸੀਂ ਵੋਟਾਂ ਪਾਵਾਂਗੇ, ਡਟ ਕੇ ਬਾਈ ਦੇ ਨਾਲ ਖੜੇ ਹਾਂ ਤੇ ਬਹੁਤ ਹੀ ਸਾਨੂੰ ਸੁੱਖ ਹੋ ਗਿਆ ਹੈ ਤੇ ਅਸੀਂ ਸੌਖੇ ਹੋ ਗਏ ਹਾਂ ਤੇ ਅੱਜ ਆਪਦੇ ਘਰੇ ਅਸੀਂ ਖੁਸ਼ ਹਾਂ।
ਬਾਪੂ ਜੀ, ਕਿਹੜੀਆਂ ਗੱਲਾਂ ਕੁਝ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਚੰਗੀਆਂ?
ਆਪਣੀ ਮੋਟਰ ਦਾ ਵੀ ਜੀ, ਮੈਂ ਪਾਣੀ ਦੇ ਹਫ਼ਤੇ ਬਹੁਤ ਖੁਸ਼ ਹਾਂ ਮੋਟਰ ਦਾ। ਬਾਕੀ ਜਿਹੜੀ ਕੋਈ ਆਪਾਂ ਆਪ ਜਾਂ ਬਾਹਰ ਜਾਂਦੇ ਹਾਂ ਅਸੀਂ ਲੀਡਰਾਂ ਦਾ ਸ਼ਹਿਰਾਂ ਇੰਨਾ ਮਤਲਬ ਦਫ਼ਤਰਾਂ 'ਚ, ਉੱਥੇ ਵੀ ਅਸੀਂ ਖੁਸ਼ ਹਾਂ, ਸਾਡੀ ਸੁਣਾਈ ਹੁੰਦੀ ਆ। ਪਰ ਥੋੜਾ ਜਿਹਾ ਹਲੇ ਜਦੋਂ ਟਲਦੇ ਵਲਦੇ ਆ ਨਾ, ਉਹ ਵੀ ਕਰ ਲਾਂਗੇ ਸੂਤ।
ਠੀਕ ਹੈ, ਕੋਈ ਲੱਗਦਾ ਰਿਸ਼ਵਤਖੋਰੀ ਤੇ ਥੋੜਾ ਜਿਹਾ ਨੱਥ ਪਈ ਹੈ?
ਜੀ ਹਲੇ ਤੱਕਰ ਮੰਗੀ ਨਹੀਂ ਮੈਥੋਂ।
ਮੇਰਾ ਨਾਮ ਮਨਦੀਪ ਬਰਾੜ ਧੂਲਕੋਟਾ ਜੀ, ਮੈਂ ਯੂਥ ਆਗੂ ਆਮ ਆਦਮੀ ਪਾਰਟੀ ਸ੍ਰੀ ਮੁਕਤਸਰ ਸਾਹਿਬ ਆ ਜੀ। ਤੇ ਇਹ ਆਪਣੀ ਸ- ਸਰਦਾਰ ਸੁਖਜਿੰਦਰ ਕੌਣੀ ਦੀ ਅਗਵਾਈ ਦੇ ਵਿੱਚ ਸਾਡੇ ਜ਼ਿਲ੍ਹਾ ਯੋ- ਅ, ਯੋਜਨਾ ਬੋਰਡ ਦੇ ਚੇਅਰਮੈਨ ਨੇ ਤੇ ਜ਼ਿਲ੍ਹੇ ਦੇ ਸਾਡੇ ਯੂਥ ਪ੍ਰਧਾਨ ਨੇ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਕੀਤੀ ਸੀਗੀ, ਜੋ ਕਿ ਅਸੀਂ ਮੱਲਣ ਤੋਂ ਲੈ ਕੇ ਸਟਾਰਟ ਕੀਤੀ ਸੀਗੀ। ਮੱਲਣ, ਧੂਲਕੋਟ ਤੇ ਸ੍ਰੀ ਬੁੱਟਰ ਸ੍ਰੀ ਤੇ ਭਲਾਈਆਣਾ ਜੀ, ਜਿੱਥੇ ਸਮਾਪਤੀ ਸੀਗੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਾਰ ਚਾਰ ਪਿੰਡਾਂ ਦੇ ਵਿੱਚ ਇਹ ਪ੍ਰੋਗਰਾਮ ਕਰਾਂਗੇ ਜੀ। ਤੇ ਅ, ਯੂਥ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਤੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਆਉਣ ਵਾਲੀ ਇੱਕ ਤਰੀਕ ਨੂੰ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਤੇ ਸੰਸਦ ਦੇ ਵਿੱਚ ਭਗਵੰਤ ਮਾਨ ਜੀ ਨੂੰ ਅ, ਪਹੁੰਚਾਉਣਾ ਗਾ। ਤੇ ਅ, ਆਮ ਆਦਮੀ ਪਾਰਟੀ ਜਿੰਦਾਬਾਦ।
ਤੇਰੀ ਸੋਚ ਤੇ ਅਰਵਿੰਦ ਕੇਜਰੀਵਾਲ ਜਿੰਦਾਬਾਦ, ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ।